ਆਪਾਂ ਹਰਿਆਣੇ ਦਾਖਲ ਹੋਣ ਵਾਲੇ ਹੀ ਆ, ਅੱਧਾ ਕੰਮ ਹੋ ਗਿਆ।
ਹਾਂਜੀ।
ਤੁਹਾਨੂੰ ਕੀ ਲੱਗਦਾ ਹੈਗਾ, ਜੇ ਸਰਕਾਰ ਦੇ ਨਾਸੀ ਧੂੰਆਂ ਲਿਆਉਣਾ ਹੈਗਾ, ਵਿਉਂਤਬੰਦੀ ਕੀ ਹੋਣੀ ਚਾਹੀਦੀ?
ਵਿਉਂਤਬੰਦੀ ਜਿਸ ਤਰ੍ਹਾਂ ਸਾਡੇ ਆਗੂ ਕਰ ਰਹੇ, ਵਿਉਂਤਬੰਦੀ ਬਹੁਤ ਵਧੀਆ ਹੋਈ ਆ। ਜਿਹੜੇ ਸਾਡੇ ਨੌਜਵਾਨ ਲੋਕ ਆ, ਉਹ ਜ਼ਿਆਦਾ ਤੇਜ਼ੀ ਕਰਦੇ ਆ। ਤੇਜ਼ੀ ਕਰਕੇ ਸਾਡਾ ਜਿੱਤਿਆ ਹੋਇਆ ਅੰਦੋਲਨ ਅਸੀਂ ਹਾਰ ਸਕਦੇ ਆ। ਇਹ ਸਾਡਾ ਅੰਦੋਲਨ ਜਿੱਤਿਆ ਹੋਇਆ, ਹੁਣ ਬਸ ਥੋੜ੍ਹੇ ਦਿਨਾਂ ਦੀ ਖੇਡ ਆ। ਜੇ ਅਸੀਂ ਨਾ ਵੀ ਗਾਂਹ ਜਾਈਏ, ਇੱਥੇ ਵੀ ਸਾਡਾ ਅੰਦੋਲਨ ਜਿੱਤਿਆ ਹੋਇਆ। ਜੇ ਇੱਥੋਂ ਗਾਂਹ ਜਾਂਦੇ ਅਸੀਂ, ਕੋਈ ਸ਼ੱਕ ਨਹੀਂ, ਤੋੜ ਕੇ ਲੰਘ ਜਾਂਗੇ। ਇੱਦੋਂ ਅੱਗੇ ਦੋ ਬੈਰੀਕੇਡ ਹੋਰ ਅੱਗੇ ਅਗਲੀ ਨਦੀ ਤੇ, ਉੱਥੇ ਇਹ ਤੋਂ ਜ਼ਬਰਦਸਤ ਆ ਬੈਰੀਕੇਡ, ਉੱਥੇ ਰੁਕ ਜਾਂਗੇ ਅਸੀਂ। ਸਾਡਾ ਪੰਜਾਬ ਨਾਲੋਂ ਲਿੰਕ ਟੁੱਟ ਜਾਣਾ। ਇਹਨਾਂ ਨੇ ਇੱਥੇ ਫੇਰ ਲਾ ਲੈਣਾ ਐਵੇਂ ਹੀ। ਅਸੀਂ ਜਿੰਨੇ ਕਹਿ ਕੇ ਉੱਥੇ ਬੰਦ ਹੋ ਜਾਂਗੇ, ਐਟੋਮੈਟਿਕ ਜੇਲ੍ਹ 'ਚ ਜਾ ਵੜਾਂਗੇ। ਤੇ ਉਦੋਂ ਵਿੱਚ ਨਾ ਮੈਂ ਪੰਜਾਬ ਤੁਹਾਡੇ ਮੀਡੀਆ ਰਾਹੀਂ ਪੰਜਾਬ ਦੇ ਮਗਰ ਲੋਕਾਂ ਨੂੰ ਅਪੀਲ ਕਰਦਾ ਵੀ ਥਾਂ ਪਰ ਥਾਂ ਮਗਰ ਚੱਕਾ ਜਾਮ ਕਰੋ, ਜਿੱਥੇ ਵੀ ਰੇਲ ਬੰਦ ਕਰੋ, ਸੜਕਾਂ ਜਾਮ ਕਰੋ, ਹਿਮਾਚਲ 'ਚ ਕਰੋ, ਪੰਜਾਬ 'ਚ ਕਰੋ, ਮਗਰਲੇ ਸੂਬਿਆਂ 'ਚ ਕਰੋ।
ਤੁਹਾਨੂੰ ਲੱਗਦਾ ਕਿ ਜਿੰਨੀ ਇੱਥੇ ਸੰਗਤ ਆ, ਇਹ ਇੱਕ ਧੜਿਆਂ 'ਚ ਹੋ ਜਾਣੀ ਚਾਹੀਦੀ ਆ, ਸਾਰਿਆਂ ਨੂੰ ਅੱਡ ਅੱਡ ਕੰਮ ਦੇ ਦੇਣੇ ਚਾਹੀਦੇ ਆ?
ਹਾਂ, ਹੋ ਜਾਣੀ ਚਾਹੀਦੀ ਆ ਇੱਕ ਇੱਕ ਧੜੇ 'ਚ।
ਤੁਸੀਂ ਗਾਂਹ ਦੇਖ ਕੇ ਆਏ ਸੀਗੇ, ਕਿੱਥੇ ਤੱਕ ਗਏ ਤੇ ਕਿਹੋ ਜਿਹੇ ਤੁਹਾਨੂੰ ਬੈਰੀਕੇਡ ਲੱਗੇ ਅੱਗੇ?
ਇਹ ਤੋਂ ਜ਼ਬਰਦਸਤ ਅੱਗੇ ਬੈਰੀਕੇਡ ਅੱਗੇ ਇਹੋ ਜਿਹਾ ਸਮਾਨ ਇਹਦਾ ਸਪੇਅਰ ਖੜਾਇਆ ਹੋਇਆ, ਰ- ਮਤਲਬ ਰਿਪੇਅਰ ਹੋਇਆ, ਮਤਲਬ ਜਿਹੜਾ ਖਤਮ ਹੋਇਆ ਫੌਜ ਦਾ, ਪੁਲਿਸ ਦਾ, ਉਹ ਪੰਦਰਾਂ ਕਿਲੋਮੀਟਰ ਵਾੜ ਚ ਰੋਕਿਆ ਹੋਇਆ ਪੈਟਰੋਲ ਪਾ ਕੇ ਉੱਤੇ ਦੇ, ਵੀ ਜੇ ਹਿੰਸਾ ਹੁੰਦੀ ਹੈ ਗਾਂਹ ਲੰਘਦੇ ਸੀ ਉਹਨਾਂ ਨੂੰ ਅੱਗ ਲਾ ਦਿਆਂਗੇ ਤੇ ਇਹਨਾਂ ਨੂੰ ਦੋਸ਼ੀ ਟਕਰਾਵਾਂਗੇ। ਤੇ ਇਹ ਲੋਕ ਇਹ ਸਮਝ ਨਹੀਂ ਰਹੇ ਇਹ ਗੱਲ। ਸਾਡੇ ਆਗੂ ਨੂੰ ਸਭ ਪਤਾ ਹੈ। ਪੰਦਰਾਂ ਕਿਲੋਮੀਟਰ ਵਾੜ ਦੇ ਵਿੱਚ ਸਾਰਾ ਪੁਰਾਣਾ ਸਮਾਨ ਇਹਦਾ, ਜੋ ਟਰੱਕ ਫੌਜੀਆਂ ਦਾ, ਜੋ ਪੁਲਿਸ ਦਾ, ਗੱਡੀ ਭੇਡਾ ਸਭ ਰੋਡ ਤੇ ਰੋਕਿਆ, ਉਹਦੇ ਉੱਤੇ ਪੈਟਰੋਲ ਸੈਕ ਕੇ ਖੜਿਆ ਇਹਨਾਂ ਦਾ। ਜਦਾਂ ਕਿ ਇੱਥੋਂ ਬੈਰੀਕੇਡ ਤੋੜ ਕੇ ਲੰਘਦੇ ਇਹਨਾਂ ਨੇ ਉਹਦੇ ਉਹਨੂੰ ਅੱਗ ਲਾ ਦੇਣੀ ਆ।
ਇਹ ਤੁਸੀਂ ਦੇਖ ਕੇ ਆਏ ਹੋ?
ਹਾਂ, ਦੇਖ ਕੇ ਆਏ।
ਮਤਲਬ ਇੱਕ ਵੱਖਰੀ ਉਹਨਾਂ ਨੇ ਸਾਜ਼ਿਸ਼ ਤਿਆਰ ਕੀਤੀ ਕਿਸਾਨਾਂ ਲਈ, ਜੇ ਹਰਿਆਣੇ ਦਾਖਲ ਹੋ ਗਿਆ ਨਾਲੇ ਤਾਂ ਲਾਠੀ ਚਾਰਜ ਹੋ ਸਕਦਾਗਾ, ਨਾਲੇ ਪੰਜਾਬ ਤੋਂ ਲਿੰਕ ਤੋੜ ਦੇਣਗੇ, ਨਾਲੇ ਜਿਹੜੀ ਪਬਲਿਕ ਪ੍ਰਾਪਰਟੀ ਆ ਇਹਨਾਂ ਨੇ ਅੱਗ ਲਾਉਣ ਵਾਸਤੇ ਤਿਆਰ ਰੱਖੀ ਵੀ, ਪਰ ਜਿਹੜਾ ਇਹਦਾ ਬੇਲਾ ਕਿਸਾਨਾਂ ਸਿਰ ਫੁੱਟ ਜੂ।
ਹਾਂ, ਗੋਲੀ ਚੱਲ ਤਿਆਰ ਰੱਖ। ਹਾਂ, ਕਿਸਾਨਾਂ ਸਿਰ ਫਟ ਜੂ, ਬਿਲਕੁਲ ਬੇਟਾ ਐਵੇਂ ਹੀ ਆ।
ਮਤਲਬ ਇਸ ਵਾਰ ਸਰਕਾਰ ਕਿਸਾਨਾਂ ਨੂੰ ਫਸਾਉਣ ਲਈ ਜਾਂ ਉਹਨਾਂ ਦਾ ਲੱਕ ਤੋੜਨ ਦੇ ਲਈ ਬਹੁਤ ਇਹੋ ਜਿਹੀਆਂ ਵਿਉਂਤਬੰਦੀਆਂ ਬਣਾ ਕੇ ਬੈਠੀ ਹੈ ਵੀ ਗਾਂਹ ਤੋਂ ਕਦੀ ਅੰਦੋਲਨ ਨਾ ਉੱਠੇ।
ਬੇਟਾ, ਬਹੁਤ ਵਿਉਂਤਬੰਦੀਆਂ ਬਣਾ ਕੇ ਬੈਠੀ ਹੋਈ ਆ। ਸਾਰੇ ਹਰਿਆਣੇ ਦਾ ਜੋ ਪੁਰਾਣਾ ਸਮਾਨ ਹੈ ਰੋਡ ਤੇ ਰੋਕਿਆ ਲਿਆ ਕੇ। ਤੁਹਾਨੂੰ ਤੀਜੀ ਵਾਰ ਦੱਸਣ ਲੱਗਾ ਮੈਂ ਵੀ ਉਹਨੇ ਤੇ ਇਹਨਾਂ ਦਾ ਪੈਟਰੋਲ ਸੜਕ ਕੇ ਰੋਕਿਆ ਹੋਇਆ, ਬੋਰੀਆਂ ਪਾਟੀਆਂ ਪੁਰਾਣੀਆਂ ਪਾ ਕੇ, ਜਦ ਵੀ ਇਹ ਗਾਂਹ ਲੰਘਦੇ ਆ ਅੱਗ ਲਾ ਦਿਓ।
ਜਿਵੇਂ ਸਟੇਜ ਦੇ ਉੱਤੇ ਵਾਰ-ਵਾਰ ਅਨਾਉਂਸ ਹੁੰਦਾ ਕਿ ਅੱਗੇ ਨਹੀਂ ਜਾਣਾ ਚਾਹੀਦਾ, ਆਪਣੇ ਕੁਝ ਨੌਜਵਾਨ ਫਿਰ ਅੱਗੇ ਵੱਧਦੇ ਨੇ, ਉਧਰੋਂ ਫਿਰ ਅੱਥਰੂ ਗੈਸ ਦੇ ਗੋਲੇ ਡਿੱਗਦੇ ਆ। ਨੌਜਵਾਨ ਨੂੰ ਆਪਣੇ ਜੋਸ਼ ਤੇ ਕਿਵੇਂ ਕੰਟਰੋਲ ਕਰਨਾ ਚਾਹੀਦਾ? ਤੁਸੀਂ ਤਾਂ ਬਹੁਤ ਅੰਦੋਲਨ ਦੇਖੇ।
ਇਹਨਾਂ ਨੂੰ ਕਰ ਲੈਣਾ ਚਾਹੀਦਾ, ਸਬਰ ਕਰਨਾ ਚਾਹੀਦਾ, ਜਿਵੇਂ ਸਾਡੇ ਆਗੂ ਸਾਹਿਬਾਨ ਕਹਿ ਰਹੇ, ਸਬਰ ਕਰਨਾ ਚਾਹੀਦਾ। ਸਾਨੂੰ ਕਿਤੇ ਨੀਂਦ ਆਉਂਦੀ ਆ? ਅਸੀਂ ਇਹਨਾਂ ਨਾਲੋਂ ਗਾਂਹ ਹੋ ਕੇ ਮਰਾਂਗੇ ਜਦੋਂ ਸਾਡਾ ਇਸ ਪਾਸੇ ਧਿਆਨ ਹੋ ਗਿਆ। ਪਰ ਇਹ ਕਹਿੰਦੇ ਤੁਸੀਂ ਚਾਪਾਂ ਸਾਨੂੰ ਹੀ ਜਾਵਾਂਗੇ ਅੱਗੇ, ਪਰ ਸਾਨੂੰ ਘਾਟਾ ਅੱਗੇ ਜਾਣ ਸੇ
ਪਹਿਲਾਂ ਹੀ ਅਸੀਂ ਅੰਦੋਲਨ 'ਚ ਅੱਠ ਸੌ ਸ਼ਹੀਦੀਆਂ ਜਿਹੜੀਆਂ ਹੋਈਆਂ, ਪਹਿਲਾਂ ਜਾਨਾਂ ਬਹੁਤ ਗਵਾ ਚੁੱਕੇ।
ਗਵਾ ਚੁੱਕੇ।
ਬਾਈ, ਜਿਵੇਂ ਦੇਸ਼ 'ਚ ਮੁਲਕ 'ਚ ਚੋਣਾਂ ਵੀ ਨੇ, ਆਪਾਂ ਦੇਖਿਆ ਕਿ ਮੋਦੀ ਸਾਹਿਬ ਦਾ ਚੋਣ ਲੜਨ ਦਾ ਜਿਸ ਤਰੀਕੇ ਦਾ ਤਰੀਕਾ ਹੈਗਾ, ਪਹਿਲਾਂ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਸਰਜੀਕਲ ਸਟ੍ਰਾਈਕ ਹੋਈ ਸੀਗੀ, ਦੋ ਹਜ਼ਾਰ ਚੌਦਾਂ 'ਚ, ਹੁਣ ਰਾਮ ਮੰਦਿਰ ਜਾਂ ਧਰਮ ਧਰਮ ਦੇ ਆਧਾਰ ਤੇ ਵੋਟਾਂ ਹੈਗੀਆਂ। ਜੇ ਕਿਸਾਨ ਅੱਗੇ ਵੱਧ ਜਾਂਦੇ ਆ, ਤੁਹਾਨੂੰ ਲੱਗਦਾ ਕਿ ਇਹਨੂੰ ਵੀ ਕਿਸ ਤਰੀਕੇ ਉਭਾਰ ਦਿੱਤਾ ਜਾਊਗਾ, ਜਿਵੇਂ ਅੱਤਵਾਦੀ ਦਾ ਅਟੈਕ ਤਾਂ ਪਹਿਲਾਂ ਹੀ ਦੇ ਦਿੱਤਾ ਗਿਆ?
ਹਾਂ ਬੇਟੇ, ਹਿੰਸਕ ਇਹ ਦੇਣਗੇ ਸਾਨੂੰ ਕਿ ਉਹ ਤੁਹਾਨੂੰ ਮੈਂ ਜਿਵੇਂ ਦੱਸ ਚੁੱਕਾ ਕਿ ਉਹਨੂੰ ਅੱਗ ਲਗਾ ਕੇ ਸਭ ਕਾਹੇ ਨੂੰ ਸਾਨੂੰ ਹਿੰਸਕ ਦੇਣਗੇ ਵੀ ਹਿੰਸਕ ਘਟਨਾਵਾਂ ਕਰਦੇ ਇਹ ਇਸੇ ਮਕਸਦ ਨੂੰ ਆਏ ਸੀਗੇ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਤੁਸੀਂ ਗੱਲਬਾਤ ਕੀਤੀ। ਸੋ ਤਜਰਬਾ ਤੇ ਹੋਸ਼ ਇਹ ਕਹਿੰਦਾ ਵੀ ਸ਼ੰਭੂ ਬਾਰਡਰ ਹੱਲੇ ਖੜੇ ਆ, ਸਾਡੀ ਸਾਰੇ ਪਾਸੇ ਚਰਚਾ ਹੋ ਰਹੀ, ਅੰਦੋਲਨ ਲਗਭਗ ਜਿੱਤ ਦੇ ਕਰੀਬ ਹੈ। ਜੇ ਹਰਿਆਣੇ ਦਾਖਲ ਹੋ ਗਏ, ਖੁਦ ਹਰਿਆਣੇ ਜਾ ਕੇ ਆਏ ਨੇ, ਉੱਥੇ ਕਿਹੋ ਜਿਹੀਆਂ ਤਿਆਰੀਆਂ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ, ਉੱਥੇ ਕਿਸਾਨਾਂ ਨੂੰ ਹਿੰਸਕ ਕਰਨ ਦੇ ਲਈ ਕਿਹੋ ਜਿਹੀਆਂ ਤਿਆਰੀਆਂ ਨੇ, ਉਹਦੇ ਬਾਰੇ ਵੀ ਇਹਨਾਂ ਨੇ ਗੱਲਾਂ ਸਾਂਝੀਆਂ ਕੀਤੀਆਂ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।
ਸਤਿ ਸ੍ਰੀ ਅਕਾਲ।
ਕੀ ਨਾਮ ਤੁਹਾਡਾ? ਤੁਸੀਂ ਕਿੱਥੋਂ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਆਪਾਂ ਹਰਿਆਣੇ ਦਾਖਲ ਹੋਣ ਵਾਲੇ ਹੀ ਆ, ਅੱਧਾ ਕੰਮ ਹੋ ਗਿਆ।
ਹਾਂਜੀ।
ਤੁਹਾਨੂੰ ਕੀ ਲੱਗਦਾ ਹੈਗਾ ਜੇ ਸਰਕਾਰ ਦੇ ਨਾਸੀ ਧੂੰਆਂ ਲਿਆਉਣਾ ਹੈਗਾ, ਵਿਉਂਤਬੰਦੀ ਕੀ ਹੋਣੀ ਚਾਹੀਦੀ?
ਵਿਉਂਤਬੰਦੀ ਜਿਸ ਤਰ੍ਹਾਂ ਸਾਡੇ ਆਗੂ ਕਰ ਰਹੇ, ਵਿਉਂਤਬੰਦੀ ਬਹੁਤ ਵਧੀਆ ਹੋਈ ਆ। ਜਿਹੜੇ ਸਾਡੇ ਨੌਜਵਾਨ ਲੋਕ ਆ, ਉਹ ਜ਼ਿਆਦਾ ਤੇਜ਼ੀ ਕਰਦੇ ਆ, ਤੇਜ਼ੀ ਕਰਕੇ ਸਾਡਾ ਜਿੱਤਿਆ ਹੋਇਆ ਅੰਦੋਲਨ ਅਸੀਂ ਹਾਰ ਸਕਦੇ ਆ। ਇਹ ਸਾਡਾ ਅੰਦੋਲਨ ਜਿੱਤਿਆ ਹੋਇਆ, ਹੁਣ ਬਸ ਥੋੜ੍ਹੇ ਦਿਨਾਂ ਦੀ ਖੇਡ ਆ। ਜੇ ਅਸੀਂ ਨਾ ਵੀ ਗਾਂਹ ਜਾਈਏ, ਇੱਥੇ ਵੀ ਸਾਡਾ ਅੰਦੋਲਨ ਜਿੱਤਿਆ ਹੋਇਆ। ਜੇ ਇੱਥੋਂ ਗਾਂਹ ਜਾਂਦੇ ਅਸੀਂ, ਕੋਈ ਸ਼ੱਕ ਨਹੀਂ ਤੋੜ ਕੇ ਲੰਘ ਜਾਂਗੇ। ਇੱਦੋਂ ਅੱਗੇ ਦੋ ਬੈਰੀਕੇਡ ਹੋਰ ਅੱਗੇ ਅਗਲੀ ਨਦੀ ਤੇ, ਉੱਥੇ ਇਹ ਤੋਂ ਜ਼ਬਰਦਸਤ ਆ ਬੈਰੀਕੇਡ, ਉੱਥੇ ਰੁਕ ਜਾਂਗੇ ਅਸੀਂ, ਸਾਡਾ ਪੰਜਾਬ ਨਾਲੋਂ ਲਿੰਕ ਟੁੱਟ ਜਾਣਾ। ਇਹਨਾਂ ਨੇ ਇੱਥੇ ਫੇਰ ਲਾ ਲੈਣਾ ਐਵੇਂ ਹੀ, ਅਸੀਂ ਜਿੰਨੇ ਕਹਿ ਕੇ ਉੱਥੇ ਬੰਦ ਹੋ ਜਾਂਗੇ, ਐਟੋਮੈਟਿਕ ਜੇਲ੍ਹ 'ਚ ਜਾ ਵੜਾਂਗੇ। ਤੇ ਉਦੋਂ ਵਿੱਚ ਨਾ ਮੈਂ ਪੰਜਾਬ ਤੁਹਾਡੇ ਮੀਡੀਆ ਰਾਹੀਂ ਪੰਜਾਬ ਦੇ ਮਗਰ ਲੋਕਾਂ ਨੂੰ ਅਪੀਲ ਕਰਦਾ ਵੀ ਥਾਂ ਪਰ ਥਾਂ ਮਗਰ ਚੱਕਾ ਜਾਮ ਕਰੋ, ਜਿੱਥੇ ਵੀ ਰੇਲ ਬੰਦ ਕਰੋ, ਸੜਕਾਂ ਜਾਮ ਕਰੋ, ਹਿਮਾਚਲ 'ਚ ਕਰੋ, ਪੰਜਾਬ 'ਚ ਕਰੋ, ਮਗਰਲੇ ਸੂਬਿਆਂ 'ਚ ਕਰੋ।
ਤੁਹਾਨੂੰ ਲੱਗਦਾ ਕਿ ਜਿੰਨੀ ਇੱਥੇ ਸੰਗਤ ਆ, ਇਹ ਇੱਕ ਧੜਿਆਂ 'ਚ ਹੋ ਜਾਣੀ ਚਾਹੀਦੀ ਆ, ਸਾਰਿਆਂ ਨੂੰ ਅੱਡ ਅੱਡ ਕੰਮ ਦੇ ਦੇਣੇ ਚਾਹੀਦੇ ਆ?
ਹਾਂ, ਹੋ ਜਾਣੀ ਚਾਹੀਦੀ ਆ ਇੱਕ ਇੱਕ ਧੜੇ 'ਚ।
ਤੁਸੀਂ ਗਾਂਹ ਦੇਖ ਕੇ ਆਏ ਸੀਗੇ, ਕਿੱਥੇ ਤੱਕ ਗਏ ਤੇ ਕਿਹੋ ਜਿਹੇ ਤੁਹਾਨੂੰ ਬੈਰੀਕੇਡ ਲੱਗੇ ਅੱਗੇ?
ਇਹ ਤੋਂ ਜ਼ਬਰਦਸਤ ਅੱਗੇ ਬੈਰੀਕੇਡ ਅੱਗੇ ਇਹੋ ਜਿਹਾ ਸਮਾਨ ਇਹਦਾ ਸਪੇਅਰ ਖੜਾਇਆ ਹੋਇਆ, ਮਤਲਬ ਰਿਪੇਅਰ ਹੋਇਆ, ਮਤਲਬ ਜਿਹੜਾ ਖਤਮ ਹੋਇਆ ਫੌਜ ਦਾ, ਪੁਲਿਸ ਦਾ, ਉਹ ਪੰਦਰਾਂ ਕਿਲੋਮੀਟਰ ਵਾੜ 'ਚ ਰੋਕਿਆ ਹੋਇਆ ਪੈਟਰੋਲ ਪਾ ਕੇ ਉੱਤੇ ਦੇ, ਵੀ ਜੇ ਹਿੰਸਾ ਹੁੰਦੀ ਹੈ ਗਾਂਹ ਲੰਘਦੇ ਸੀ ਉਹਨਾਂ ਨੂੰ ਅੱਗ ਲਾ ਦਿਆਂਗੇ ਤੇ ਇਹਨਾਂ ਨੂੰ ਦੋਸ਼ੀ ਟਕਰਾਵਾਂਗੇ। ਤੇ ਇਹ ਲੋਕ ਇਹ ਸਮਝ ਨਹੀਂ ਰਹੇ ਇਹ ਗੱਲ।
ਸਾਡੇ ਆਗੂ ਨੂੰ ਸਭ ਪਤਾ ਹੈ। ਪੰਦਰਾਂ ਕਿਲੋਮੀਟਰ ਵਾੜ ਦੇ ਵਿੱਚ ਸਾਰਾ ਪੁਰਾਣਾ ਸਮਾਨ ਇਹਨਾਂ ਦਾ, ਜੋ ਟਰੱਕ ਫੌਜੀਆਂ ਦਾ, ਜੋ ਪੁਲਿਸ ਦਾ, ਗੱਡੀ ਭੇਡਾ ਸਭ ਰੋਡ ਤੇ ਰੋਕਿਆ। ਉਹਦੇ ਉੱਤੇ ਪੈਟਰੋਲ ਸੈਕੀ ਖੜਿਆ ਇਹਨਾਂ ਦਾ। ਜਦਾਂ ਕਿ ਇੱਥੋਂ ਬੈਰੀਕੇਡ ਤੋੜ ਕੇ ਲੰਘਦੇ ਇਹਨਾਂ ਨੇ ਉਹਦੇ ਉਹਨੂੰ ਅੱਗ ਲਾ ਦੇਣੀ ਆ।
ਇਹ ਤੁਸੀਂ ਦੇਖ ਕੇ ਆਏ ਹੋ?
ਹਾਂ, ਦੇਖ ਕੇ ਆਇਆ।
ਮਤਲਬ ਇੱਕ ਵੱਖਰੀ ਉਹਨਾਂ ਨੇ ਸਾਜ਼ਿਸ਼ ਤਿਆਰ ਕੀਤੀ ਕਿਸਾਨਾਂ ਲਈ, ਜੇ ਹਰਿਆਣੇ ਦਾਖਲ ਹੋ ਗਿਆ ਨਾਲੇ ਤਾਂ ਲਾਠੀ ਚਾਰਜ ਹੋ ਸਕਦਾਗਾ, ਨਾਲੇ ਪੰਜਾਬ ਤੋਂ ਲਿੰਕ ਤੋੜ ਦੇਣਗੇ, ਨਾਲੇ ਜਿਹੜੀ ਪਬਲਿਕ ਪ੍ਰਾਪਰਟੀ ਆ ਇਹਨਾਂ ਨੇ ਅੱਗ ਲਾਉਣ ਵਾਸਤੇ ਤਿਆਰ ਰੱਖੀ ਵੀ, ਪਰ ਜਿਹੜਾ ਇਹਦਾ ਬੇਲਾ ਕਿਸਾਨਾਂ ਸਿਰ ਫੁੱਟ ਜੂ।
ਹਾਂ, ਗੋਲੀ ਚੱਲ ਤੋੜ ਤਿਆਰ ਰੱਖ। ਹਾਂ, ਕਿਸਾਨਾਂ ਸਿਰ ਫੜ ਜੂ ਬਿਲਕੁਲ ਬੇਟਾ, ਐਵੇਂ ਹੀ ਆ।
ਮਤਲਬ ਇਸ ਵਾਰ ਸਰਕਾਰ ਕਿਸਾਨਾਂ ਨੂੰ ਫਸਾਉਣ ਲਈ ਜਾਂ ਉਹਨਾਂ ਦਾ ਲੱਕ ਤੋੜਨ ਦੇ ਲਈ ਬਹੁਤ ਇਹੋ ਜਿਹੀਆਂ ਵਿਉਂਤਬੰਦੀਆਂ ਬਣਾ ਕੇ ਬੈਠੀ ਹੈ ਵੀ ਗਾਂਹ ਤੋਂ ਕਦੀ ਅੰਦੋਲਨ ਨਾ ਉੱਠੇ।
ਹਾਂ ਬੇਟਾ, ਬਹੁਤ ਵਿਉਂਤਬੰਦੀਆਂ ਬਣਾ ਕੇ ਬੈਠੀ ਹੋਈ ਆ। ਸਾਰੇ ਹਰਿਆਣੇ ਦਾ ਜੋ ਪੁਰਾਣਾ ਸਮਾਨ ਹੈ ਰੋਡ ਤੇ ਰੋਕਿਆ ਲਿਆ ਕੇ। ਤੁਹਾਨੂੰ ਤੀਜੀ ਵਾਰ ਦੱਸਣ ਲੱਗਾ ਮੈਂ ਵੀ ਉਹਨੇ ਤੇ ਇਹਨਾਂ ਦਾ ਪੈਟਰੋਲ ਸੜਕ ਕੇ ਰੋਕਿਆ ਹੋਇਆ, ਬੋਰੀਆਂ ਪਾਟੀਆਂ ਪੁਰਾਣੀਆਂ ਪਾ ਕੇ, ਜਦ ਵੀ ਇਹ ਗਾਂਹ ਲੰਘਦੇ ਆ ਅੱਗ ਲਾ ਦਿਓ।
ਜਿਵੇਂ ਸਟੇਜ ਦੇ ਉੱਤੇ ਵਾਰ-ਵਾਰ ਅਨਾਉਂਸ ਹੁੰਦਾ ਕਿ ਅੱਗੇ ਨਹੀਂ ਜਾਣਾ ਚਾਹੀਦਾ, ਆਪਣੇ ਕੁਝ ਨੌਜਵਾਨ ਫਿਰ ਅੱਗੇ ਵੱਧਦੇ ਨੇ, ਉਧਰੋਂ ਫਿਰ ਅੱਥਰੂ ਗੈਸ ਦੇ ਗੋਲੇ ਡਿੱਗਦੇ ਆ। ਨੌਜਵਾਨ ਨੂੰ ਆਪਣੇ ਜੋਸ਼ ਤੇ ਕਿਵੇਂ ਕੰਟਰੋਲ ਕਰਨਾ ਚਾਹੀਦਾ? ਤੁਸੀਂ ਤਾਂ ਬਹੁਤ ਅੰਦੋਲਨ ਦੇਖੇ।
ਇਹਨਾਂ ਨੂੰ ਕਰ ਲੈਣਾ ਚਾਹੀਦਾ, ਸਬਰ ਕਰਨਾ ਚਾਹੀਦਾ। ਜਿਵੇਂ ਸਾਡੇ ਆਗੂ ਸਾਹਿਬਾਨ ਕਹਿ ਰਹੇ ਆ, ਸਬਰ ਕਰਨਾ ਚਾਹੀਦਾ। ਸਾਨੂੰ ਕਿਤੇ ਨੀਂਦ ਆਉਂਦੀ ਆ? ਅਸੀਂ ਇਹਨਾਂ ਨਾਲੋਂ ਗਾਂਹ ਹੋ ਕੇ ਮਰਾਂਗੇ ਜਦੋਂ ਸਾਡਾ ਇਸ ਪਾਸੇ ਧਿਆਨ ਹੋ ਗਿਆ। ਪਰ ਇਹ ਕਹਿੰਦੇ ਤੁਸੀਂ ਚਾਪਾਂ ਸਾਨੂੰ ਹੀ ਜਾਵਾਂਗੇ ਅੱਗੇ, ਪਰ ਸਾਨੂੰ ਘਾਟਾ ਅੱਗੇ ਜਾਣ ਸੇ
ਪਹਿਲਾਂ ਹੀ ਅਸੀਂ ਅੰਦੋਲਨ 'ਚ ਅੱਠ ਸੌ ਸ਼ਹੀਦੀਆਂ ਜਿਹੜੀਆਂ ਹੋਈਆਂ, ਪਹਿਲਾਂ ਜਾਨਾਂ ਬਹੁਤ ਗਵਾ ਚੁੱਕੇ।
ਗਵਾ ਚੁੱਕੇ।
ਬਾਈ, ਜਿਵੇਂ ਦੇਸ਼ 'ਚ ਮੁਲਕ 'ਚ ਚੋਣਾਂ ਵੀ ਨੇ, ਆਪਾਂ ਦੇਖਿਆ ਕਿ ਮੋਦੀ ਸਾਹਿਬ ਦਾ ਚੋਣ ਲੜਨ ਦਾ ਜਿਸ ਤਰੀਕੇ ਦਾ ਤਰੀਕਾ ਹੈਗਾ, ਪਹਿਲਾਂ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਸਰਜੀਕਲ ਸਟ੍ਰਾਈਕ ਹੋਈ ਸੀਗੀ, ਦੋ ਹਜ਼ਾਰ ਚੌਦਾਂ 'ਚ, ਹੁਣ ਰਾਮ ਮੰਦਿਰ ਜਾਂ ਧਰਮ ਧਰਮ ਦੇ ਆਧਾਰ ਤੇ ਵੋਟਾਂ ਹੈਗੀਆਂ। ਜੇ ਕਿਸਾਨ ਅੱਗੇ ਵੱਧ ਜਾਂਦੇ ਆ, ਤੁਹਾਨੂੰ ਲੱਗਦਾ ਕਿ ਇਹਨੂੰ ਵੀ ਕਿਸ ਤਰੀਕੇ ਉਭਾਰ ਦਿੱਤਾ ਜਾਊਗਾ, ਜਿਵੇਂ ਅੱਤਵਾਦੀ ਦਾ ਅਟੈਕ ਤਾਂ ਪਹਿਲਾਂ ਹੀ ਦੇ ਦਿੱਤਾ ਗਿਆ?
ਹਾਂ ਬੇਟੇ, ਹਿੰਸਕ ਇਹ ਦੇਣਗੇ ਸਾਨੂੰ ਕਿ ਉਹ ਤੁਹਾਨੂੰ ਮੈਂ ਜਿਵੇਂ ਦੱਸ ਚੁੱਕਾ ਕਿ ਉਹਨੂੰ ਅੱਗ ਲਗਾ ਕੇ ਸਭ ਕਾਹੇ ਨੂੰ ਸਾਨੂੰ ਹਿੰਸਕ ਦੇਣਗੇ ਵੀ ਹਿੰਸਕ ਘਟਨਾਵਾਂ ਕਰਦੇ ਇਹ, ਇਸੇ ਮਕਸਦ ਨੂੰ ਆਏ ਸੀਗੇ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਤੁਸੀਂ ਗੱਲਬਾਤ ਕੀਤੀ। ਸੋ ਤਜਰਬਾ ਤੇ ਹੋਸ਼ ਇਹ ਕਹਿੰਦਾ ਵੀ ਸ਼ੰਭੂ ਬਾਰਡਰ ਹੱਲੇ ਖੜੇ ਆ, ਸਾਡੀ ਸਾਰੇ ਪਾਸੇ ਚਰਚਾ ਹੋ ਰਹੀ, ਅੰਦੋਲਨ ਲਗਭਗ ਜਿੱਤ ਦੇ ਕਰੀਬ ਹੈ। ਜੇ ਹਰਿਆਣੇ ਦਾਖਲ ਹੋ ਗਏ, ਖੁਦ ਹਰਿਆਣੇ ਜਾ ਕੇ ਆਏ ਨੇ, ਉੱਥੇ ਕਿਹੋ ਜਿਹੀਆਂ ਤਿਆਰੀਆਂ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ, ਉੱਥੇ ਕਿਸਾਨਾਂ ਨੂੰ ਹਿੰਸਕ ਕਰਨ ਦੇ ਲਈ ਕਿਹੋ ਜਿਹੀਆਂ ਤਿਆਰੀਆਂ ਨੇ, ਉਹਦੇ ਬਾਰੇ ਵੀ ਇਹਨਾਂ ਨੇ ਗੱਲਾਂ ਸਾਂਝੀਆਂ ਕੀਤੀਆਂ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।